ਨਮਸਕਾਰ, Dainik Savera ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਛਲੇ ਦਿਨੀ ਜਿਹੜੀ ਕਿ ਹੜ੍ਹਾਂ ਨੇ ਤਬਾਹੀ ਜਿਹੜੀ ਹੈ ਉਹ ਅ, ਜਿਹੜੇ ਸਰਹੱਦੀ ਖੇਤਰਾਂ ਦੇ ਵਿੱਚ ਜਿਹੜਾ ਉਹ ਅ, ਭਰਪੂਰ ਤਬਾਹੀ ਦਾ ਮੰਜ਼ਰ ਜਿਹੜਾ ਆ ਉਹ ਲੋਕਾਂ ਨੂੰ ਵੇਖਣ ਮਿਲਿਆ ਔਰ ਸਾਡੀ ਟੀਮ Dainik Savera ਦੀ ਟੀਮ ਜਿਹੜੀ ਹੈ ਇਸ ਵੇਲੇ ਗਰਾਊਂਡ ਲੈਵਲ ਤੇ ਪਹੁੰਚ ਕੇ ਲੋਕਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ ਕਿ ਕਿੰਨਾ ਕੁ ਨੁਕਸਾਨ ਅ, ਜਿਹੜਾ ਹੋਇਆ ਹੈ। ਔਰ ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ, ਤਸਵੀਰਾਂ ਜਿਹੜੀਆਂ ਬੜੀਆਂ ਭਿਆਨਕ ਜਿਹੜੀਆਂ ਦਿਖਾਈ ਦੇ ਰਹੀਆਂ ਹਨ ਕਿ ਲੋਕਾਂ ਦੇ ਘਰਾਂ ਦੇ ਵਿੱਚ ਚਾਰ ਚਾਰ ਫੁੱਟ ਜਿਹੜਾ ਪਾਣੀ ਜਿਹੜਾ ਵੜ ਗਿਆ ਸੀਗਾ ਔਰ ਛੋਟੇ ਛੋਟੇ ਬੱਚੇ, ਬਜ਼ੁਰਗ, ਜਾਨਵਰ ਸਾਰੇ ਹੀ ਜਿਹੜੇ ਹੜ੍ਹ ਦੀ ਚਪੇਟ ਦੇ ਵਿੱਚ ਆ ਗਏ ਸੀਗੇ। ਆਪਾਂ ਇਸ ਵੇਲੇ ਅ, ਪਹੁੰਚੇ ਹੋਏ ਹਾਂ ਭੂਰ ਚੱਕ ਵਿਖੇ, ਜਿੱਥੇ ਕਿ ਹੜ੍ਹ ਦੀ ਮਾਰ ਨੇ ਜਿਹੜਾ ਆ ਉਹ ਤਾਂਡਵ ਜਿਹੜਾ ਆ ਉਹ ਪਿੰਡ ਦੇ ਲੋਕਾਂ ਨੂੰ ਵਿਖਾ ਦਿੱਤਾ, ਜਦ ਕਿ ਪਿੰਡ ਦੇ ਲੋਕਾਂ ਵੱਲੋਂ ਆਪਸੀ ਤਾਲਮੇਲ ਦੇ ਨਾਲ, ਨੌਜਵਾਨਾਂ ਨੇ ਆਪਸੀ ਸਹਿਯੋਗ ਦੇ ਨਾਲ ਇਹ ਇਹਨਾਂ ਅ, ਪਿੰਡ ਦੇ ਲੋਕਾਂ ਦੀ ਮਦਦ ਕੀਤੀ। ਆਪਾਂ ਗੱਲਬਾਤ ਕਰਦੇ ਹਾਂ ਔਰ ਜਾਣਕਾਰੀ ਲੈਂਦੇ ਹਾਂ ਕਿ ਕਿੱਦਾਂ ਦਾ ਮੰਜ਼ਰ ਜਿਹੜਾ ਆ ਵੇਖਣ ਦਾ ਅ, ਵੇਖਣ ਨੂੰ ਮਿਲਿਆ ਸੀਗਾ ਲੋਕਾਂ ਨੂੰ। ਅ, ਨਮਸਕਾਰ ਜੀ, Dainik Savera ਨਾਮ ਹੈ ਆਪਣਾ ਔਰ ਔਰ ਪਿੰਡ ਦਾ- ਕਿੱਦਾਂ ਦਾ ਮੰਜ਼ਰ ਜਿਹੜਾ ਵੇਖਣ ਨੂੰ ਮਿਲਿਆ?
ਮੇਰਾ ਨਾਮ ਰਿਤੂ ਅ, ਬਾਲਾ ਹੈ। ਪਿੰਡ ਭੂਰ ਚੱਕ ਹੈ।
ਤੁਸੀਂ ਪਹਿਲੀ ਵਾਰੀ ਤੁਸੀਂ ਦੇਖਿਆ ਹੋਣਾ ਹੜ੍ਹ ਦਾ ਜਿਹੜਾ ਇੱਥੇ।
ਜੀ, ਜੀ। ਜੀ ਸਰ, ਮੈਂ ਤੇ ਫਸਟ ਟਾਈਮ ਦਿਖਿਆ, ਆਪਣੀ ਲਾਈਫ 'ਚ ਸੋਚਿਆ ਵੀ ਨਹੀਂ ਕਦੀ ਕਿ ਇਹੋ ਜਿਹਾ ਕੰਮ ਇੱਥੇ ਹੋਏਗਾ, ਪਰ ਇਹ ਦੇਖ ਕੇ ਇੰਨੇ ਹੈਰਾਨ ਹੈ ਕਿ ਚਲੋ ਜਾਨ ਬਚੀ ਤੇ ਚਲੋ ਬੱਚੇ ਬਚਾਣੇ ਹੀ ਕਈ ਤਰ੍ਹਾਂ। ਸ- ਪਾਣੀ ਦਾ ਪਤਾ ਵੀ ਨਹੀਂ ਚੱਲਿਆ ਕਿ ਪਾਣੀ ਕਿਸ ਲਈ ਆ ਗਿਆ। ਦਸ ਮਿੰਟ ਪਹਿਲੇ ਪਤਾ ਚੱਲਿਆ ਕਿ ਪਾਣੀ ਆਣਾ ਸੀ ਤੇ ਪਾਣੀ ਆਇਆ। ਦੇਖੋ ਨੁਕਸਾਨ ਕਿੰਨਾ। ਬਾਕੀ ਜਿਹੜੇ ਆਪਣੇ ਪਿੰਡ ਦੇ ਬਜ਼ੁਰਗ ਆ, ਭੈਣ ਭਰਾ ਆ, ਇਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਆ, ਇਹਦਾ thank you so ਮੱਚ। ਬਾਕੀ ਅਸੀਂ ਅੰਦਰ ਹੀ, ਜੇ ਸਾਨੂੰ ਨਹੀਂ ਪਤਾ ਚੱਲਦਾ ਕਿ ਪਾਣੀ ਆਇਆ, ਅਸੀਂ ਤੇ ਅੰਦਰ ਹੀ ਦਮ ਘੁੱਟ ਗਏ ਦਾ ਸੀ। ਰਿੱਕੀ ਔਰ ਕੰਨੂ ਇਹ ਸਾਡੇ ਘਰ ਆਏ ਆ, ਇਹਨਾਂ ਨੇ ਗੇਟ ਖੜਕਾਇਆ, ਭਾਬੀ ਤੁਸੀਂ ਕੋਠੇ ਦੌੜ ਜਾਓ, ਨਹੀਂ ਤੇ ਅਸੀਂ ਅੰਦਰ ਹੀ ਦਮ ਘੁੱਟ ਜਾਣਾ ਸੀ। ਬੱਚੇ ਬਚਾਉਣ ਵਾਸਤੇ ਦੌੜੇ ਆ, ਦੌੜ ਕੇ ਸਾਡੇ ਸੱਟਾਂ ਲੱਗੀਆਂ, ਬੱਚਿਆਂ ਦੇ ਲੱਗੀਆਂ, ਕੋਠੇ ਅ, ਦੂਸਰੀ ਮੰਜ਼ਿਲ ਚੜ੍ਹੇ ਆ ਤਾਂ ਅਸੀਂ ਮਾਂ ਮਾਂ ਬੱਚਿਆਂ। ਪ੍ਰਸ਼ਾਸਨ ਨਾਲੋਂ ਕੋਈ ਸਾਡੀ ਮਦਦ ਨਹੀਂ ਹੋਈ, ਕਿਸੇ ਨੇ ਸਾਨੂੰ ਇੱਕ ਵਾਰੀ ਵੀ ਨਹੀਂ ਪੁੱਛਿਆ ਕਿ ਤੁਹਾਡਾ ਕੀ ਹਾਲ ਚਾਲ ਆ, ਕੋਈ ਨਹੀਂ।
ਬਸ ਅਸੀਂ ਬਹੁਤ ਪਰੇਸ਼ਾਨ ਆ। ਅਸੀਂ ਚਾਹੁੰਦੇ ਹਾਂ ਥੋੜ੍ਹੀ ਸਾਡੀ ਮਦਦ ਹੋਏ ਪ੍ਰਸ਼ਾਸਨ ਨਾਲੋਂ। ਹੋਰ ਮੈਂ ਕੀ ਕਹਿ ਸਕਦੇ ਹਾਂ? ਇੱਕ ਸਾਡੇ ਨਾਲ ਨਹੀਂ, ਜੋ ਵੀ ਪਿੰਡ ਭੂਰ ਚੱਕ ਦਾ ਸਾਰੇ ਹੀ ਨੁਕਸਾਨ ਹੋਇਆ। ਬਸ ਇਹੀ ਕਹਿਣਾ ਚਾਹੁੰਦੇ ਹਾਂ ਹੱਥ ਜੋੜ ਕੇ ਕਿ ਮਦਦ ਕੀਤੀ ਜਾਏ, ਬਸ ਹੋਰ ਕੁਛ ਨਹੀਂ ਕਹਿਣਾ ਚਾਹੁੰਦੇ। ਬਾਕੀ ਖਾਣਾ ਸਾਨੂੰ ਤਿੰਨ ਟਾਈਮ ਆ ਰਿਹਾ। ਬੱਬੂ ਭਾਜੀ ਜਿਹੜੇ ਇੱਥੋਂ ਦੇ ਮੈਂਬਰ ਹੈ, ਇਹਨਾਂ ਦਾ ਬਹੁਤ ਬਹੁਤ thank you so ਮੱਚ ਜਿਹਨਾਂ ਸਾਡੀ ਮਦਦ ਕੀਤੀ ਹੈ। ਚਾਹੇ ਕੁਛ ਵੀ ਹੈ, ਜਿੱਥੇ ਛੱਤ ਦੇ ਉੱਪਰ, ਫਿਰ ਵੀ ਭਾਜੀ ਨੇ ਕਿਹਾ ਕਿ ਜੋ ਵੀ ਤੁਹਾਨੂੰ ਸਮਾਨ ਦੀ ਕੋਈ ਚੀਜ਼ ਦੀ ਜ਼ਰੂਰਤ ਹੈ, ਉਹਨਾਂ ਸਾਨੂੰ ਕਿਹਾ ਹੈ ਕਿ ਤੁਹਾਨੂੰ ਜ਼ਰੂਰਤ ਹੈ ਸਾਨੂੰ ਦੱਸਿਓ। ਚਲੋ ਠੀਕ ਹੈ, ਮਾਲਕ ਦੀ ਕਿਰਪਾ ਨਾਲ ਜਾਨ ਬਚ ਗਈ ਹੈ। ਬੱਚੇ ਬਚਾਉਣ ਵਾਸਤੇ ਜਾਨ ਜਾਣਾ ਸੀ, ਬਾਕੀ ਹਰ ਕਿਸੇ ਨੇ ਆਪਣੀ ਜਾਨ ਬਚਾਈ ਹੈ। ਅਸੀਂ ਕੁਛ ਨਹੀਂ। ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜਿਹੜੇ ਸਾਡੇ ਘਰ ਆਏ ਆ, ਸਾਨੂੰ ਪੁੱਛਿਆ। Thank you so much.
ਉਹ ਭੈਣ ਜੀ, ਜੇ ਗੱਲ ਕਰੀਏ ਤਾਂ ਕਿੰਨੇ ਵਜੇ ਤੁਹਾਨੂੰ ਪਤਾ ਲੱਗਿਆ ਸੀਗਾ, ਕਿੰਨੇ ਵਜੇ ਦਾ ਟਾਈਮ ਸੀਗਾ ਔਰ ਕਿੰਨਾ ਕੁ ਪਾਣੀ ਜਿਹੜਾ ਉਹ ਇੱਥੇ ਵੇਖਣ ਨੂੰ ਮਿਲਿਆ?
ਹਾਂਜੀ ਹਾਂਜੀ, ਟਾਈਮ ਕਿ ਏਟ ਥਰਟੀ ਦਾ ਸੀ ਜਦੋਂ ਸਾਨੂੰ ਪਤਾ ਲੱਗਿਆ। ਰਿੱਕੀ ਸਾਡੇ ਘਰ ਆਇਆ, ਕਹਿੰਦੇ ਕਿ ਪਾਣੀ ਆਇਆ, ਦੌੜ ਜਾਓ ਕੋਠੇ। ਸਾਢੇ ਅੱਠ ਦਾ ਟਾਈਮ ਹੀ, ਪੌਣੇ ਨੌ ਵਜੇ ਹਲਕਾ ਹਲਕਾ ਪਾਣੀ ਆਇਆ। ਬਸ ਬਾਕੀ ਤੇ ਸੁਣ ਕੇ ਹੈਰਾਨ ਹੋ ਗਏ ਹਾਂ ਕਿ ਅਸੀਂ ਕੀ ਕਰੀਏ, ਸਾਨੂੰ ਸਮਝ ਨਹੀਂ ਕਿ ਅੱਗੇ ਜਾਂ ਪਿੱਛੇ ਜਾਈਏ। ਪਰ ਪਾਣੀ ਇੰਨਾ ਫਾਸਟ ਹੀ, ਕਮ ਸੇ ਕਮ ਜ਼ਿਆਦਾ ਨਹੀਂ ਛੇ ਫੁੱਟ ਪਾਣੀ ਹੀ। ਪਾਣੀ ਦੀ ਸਾਊਂਡ ਸੁਣ ਕੇ ਹੀ ਸਾਨੂੰ ਪਤਾ ਚੱਲਿਆ ਕਿ ਇੰਨਾ ਪਾਣੀ ਆਇਆ ਪਿੰਡ 'ਚ। ਅਤੇ ਰਾਤ ਦਾ ਟਾਈਮ ਹੀ, ਨਾ ਲਾਈਟ ਹੀ ਨਾ ਕੁਛ ਹੀ, ਬਸ ਹਾਲਾਤ ਬਹੁਤ ਖਰਾਬ ਹੀ। ਸਾਰੇ ਬਜ਼ੁਰਗ ਬਜ਼ੁਰਗ ਦੇਖੋ, ਬੱਚੇ, ਬੱਚਿਆਂ 'ਤੇ ਕੀ ਬੀਤੀ ਹੋਏਗੀ। ਬੱਚਿਆਂ ਦਾ ਦੇਖ ਦੇਖ ਕੇ ਹੋਇਆ ਕਿ ਚਲੋ ਅਸੀਂ ਚਲੋ ਜੋ ਵੀ ਅਸੀਂ ਦੇਖਣਾ ਸੀ ਦੁਨੀਆ 'ਚ ਦੇਖ ਲਿਆ, ਜਿਹੜੇ ਛੋਟੇ ਬੱਚੇ ਆ ਉਹਨਾਂ ਦੇ ਕੀ ਹਾਲਾਤ ਹੋਣਗੇ। ਬਸ ਇਹੀ ਸੋਚ ਕੇ ਅਸੀਂ ਸੋਚ ਰਹੇ ਹਾਂ, ਮਾਲਕਾ ਇਸ ਤਰ੍ਹਾਂ ਕੰਮ ਕਿਸੇ ਨਾਲ ਨਹੀਂ ਹੋਣਾ ਚਾਹੀਦਾ। ਫਸਟ ਟਾਈਮ ਲਾਸਟ ਇੰਪ੍ਰੈਸ਼ਨ ਬਸ।
ਮੇਜਰ ਸਿੰਘ।
ਅਹ ਜੋ ਜੀ, ਕਿ ਕਿਸ ਵੇਲੇ ਤੁਹਾਨੂੰ ਪਤਾ ਲੱਗਿਆ ਸੀਗਾ ਕਿ ਇਹ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਪਾਣੀ ਆ ਗਿਆ ਆ ਔਰ ਕਿੰਨਾ ਕਿੰਨਾ ਪਾਣੀ ਜਿਹੜਾ ਉਹ ਆ ਗਿਆ ਸੀਗਾ?
ਪਾਣੀ ਚ ਚਾਰ ਚਾਰ ਫੁੱਟ ਪਾਣੀ ਆ ਗਿਆ ਪਹਿਲੇ। ਚਾਰ ਚਾਰ।
ਔਰ ਕਿੰਨੇ ਵਜੇ ਪਤਾ ਲੱਗਿਆ ਸੀ ਤੁਹਾਨੂੰ?
ਅੱਠ ਵਜੇ ਪਾਣੀ ਆ ਗਿਆ, ਅੱਠ ਵਜੇ।
ਔਰ ਅਹ, ਜੇ ਗੱਲ ਕਰੀਏ ਨੁਕਸਾਨ ਦੀ ਤਾਂ ਕਿੰਨਾ ਕੁ ਨੁਕਸਾਨ ਜਿਹੜਾ ਤੁਹਾਡਾ ਹੋ ਚੁੱਕਿਆ?
ਨੁਕਸਾਨ ਤਾਂ ਬਹੁਤ ਹੋਇਆ ਸੀ ਜੀ। ਕਣਕ ਪੰਜ ਛੇ ਕੁਇੰਟਲ ਉਹ ਵੀ ਬਰਬਾਦ ਹੋਈ, ਆਟਾ ਉਹ ਵੀ ਸਾਰਾ ਬਰਬਾਦ ਹੋਇਆ, ਚੌਲ ਉਹ ਵੀ ਬਰਬਾਦ ਹੋਏ।
ਔਰ ਕੋਈ ਜਾਨਵਰ ਦਾ ਵੀ ਨੁਕਸਾਨ ਹੋਇਆ ਤੁਹਾਡੇ?
ਪੰਜ ਬੱਕਰੀਆਂ ਮਰ ਗਈਆਂ ਸਾਡੀਆਂ।
ਪੰਜ ਬੱਕਰੀਆਂ।
ਹਾਂਜੀ।
ਔਰ ਇਸ ਸਰਕਾਰ ਕੋਲੋਂ
ਪਰ ਮੈਂ ਮੰਗ ਇਹ ਕਰਦਾ ਕਿ ਜੋ ਹਿਸਾਬ ਕਿਤਾਬ ਸਾਨੂੰ ਦਿੱਤਾ ਜਾਏ, ਜਿਹੜਾ ਜਿਹੜਾ ਨੁਕਸਾਨ ਜਿਹੜਾ ਹੋਇਆ ਜੀ।
ਕਿਹੜਾ ਪਿੰਡ ਹੈ?
ਪਿੰਡ ਭੂਰਚੱਕ ਸਰ, ਦਲੀਪ ਸਿੰਘ ਨਾਮ ਹੈ ਮੇਰਾ।
ਅਹ ਦਲੀਪ ਜੀ, ਕਿਸ ਵੇਲੇ ਤੁਹਾਨੂੰ ਪਤਾ ਲੱਗਿਆ ਕਿ ਤੁਹਾਡੇ ਪਿੰਡ ਦੇ ਵਿੱਚ ਪਾਣੀ ਆ ਗਿਆ ਔਰ ਕਿੱਦਾਂ ਦਾ ਮਾਹੌਲ ਜਿਹੜਾ ਤੁਸੀਂ ਅਹ, ਦੇਖਿਆ ਪਹਿਲੀ ਵਾਰੀ ਆਪਣੀ ਜ਼ਿੰਦਗੀ ਦੇ ਵਿੱਚ?
ਸਰ, ਮੈਂ ਪਹਿਲੀ ਵਾਰੀ ਅਚਾਨਕ ਦੇਖਿਆ ਵੀ ਰਾਤ ਨੂੰ ਨਾ ਪਾਣੀ ਅੱਠ ਕੁ ਵਜੇ ਨਾਲ ਪਾਣੀ ਆ ਗਿਆ, ਖਾਣਾ ਖੂਣਾ ਖਾ ਕੇ ਲੰਮੇ ਪਏ ਰਹੇ ਤੇ ਪਾਣੀ ਅਚਾਨਕ ਆ ਗਿਆ ਸਰ। ਬਹੁਤ ਨੁਕਸਾਨ ਹੋਇਆ ਸਰ।
ਔਰ ਅ, ਬੱਚੇ ਤੁਹਾਡੇ ਕਿੰਨੇ ਬੱਚੇ ਜੀ ਘਰ, ਬਜ਼ੁਰਗ?
ਬੱਚੇ ਸਰ ਇਸ ਤੇ ਮੇਰਾ ਚਾਚਾ ਤੇ ਇੱਕ ਮੇਰੀ ਮਾਤਾ ਜੀ, ਤੇ ਸਰ ਉਹ ਕੋਠੇ ਤੇ ਚੜਾਇਆ ਮੈਂ ਅਚਾਨਕ, ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼, ਮੇਰੀ ਬੱਕਰੀ ਮਰ ਗਈ ਸਰ।
ਔਰ ਅ, ਸਰਕਾਰ ਵੱਲੋਂ ਕੋਈ ਸਹਾਇਤਾ ਅ, ਤੁਹਾਡੀ ਤੁਹਾਨੂੰ ਮਿਲੀ, ਕੋਈ ਸਹਾਇਤਾ ਮਿਲੀ?
ਕੋਈ ਸਾਨੇ।
ਨਹੀਂ ਸਰ, ਕੋਈ ਸਰ ਪਿੰਡ ਦੇ ਮੈਂਬਰ ਮੈਂਬਰ ਸਰਪੰਚ ਹੀ ਕਰਦੇ ਸਰ ਮਦਦ ਸਾਡੀ।
ਔਰ ਕੀ ਮੰਗ ਕਰਦੇ ਹੋ ਤੁਸੀਂ?
ਇਹ ਸਰਕਾਰ ਕੋਲ ਇਹੀ ਮੰਗ ਕਰਦੇ ਹਨ, ਜਿਹੜਾ ਨੁਕਸਾਨ ਨੁਕਸਾਨ ਦਿੱਤਾ ਜਾਏ।
ਦਰਸ਼ਨਾ ਦੇਵੀ ਹੈ।
ਇਹ ਕਿਹੜਾ ਪਿੰਡ ਹੈ ਇਹ?
ਭੂਰ ਚੱਕ ਹੈ। ਦੇਖੋ, ਮਾਹੌਲ ਦੀ ਗੱਲ ਕਰੋ ਤੇ ਸਾਨੂੰ ਕੋਠਿਆਂ ਤੇ ਵੀ ਖਤਰਾ ਸੀ ਕਿ ਅਸੀਂ ਕਿਸੇ ਵਕਤ ਵੀ ਜਾ ਸਕਦੇ ਹਾਂ, ਠੀਕ ਹੈ।
ਕੀ ਦੇਖਣ ਨੂੰ
ਤੇ ਬਾਕੀ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕੋਈ ਮੰਜਾ ਬਿਸਤਰਾ, ਮੋਟਰਾਂ, ਇਨਵੇਟਰ, ਕੋਈ ਚੀਜ਼ ਨਹੀਂ ਬਚੀ, ਸਭ ਸੜ ਗਈਆਂ। ਇੰਨੀ ਕੁ ਤਬਾਹੀ ਹੋਈ ਹੈ। ਤੇ ਇਹ ਸਾਡੇ ਘਰ ਦੇ ਵਿੱਚ ਇੰਨਾ ਨਾ ਪਾਣੀ ਸੀ ਤੇ ਇੱਧਰ ਇਹਨਾਂ ਦੇ ਕਮਰੇ ਦੇ ਵਿੱਚ ਕੋਈ ਚਾਵਲ, ਕਣਕ ਸਾਰੀ ਜਿਹੜੀ ਹੈ ਨਾ ਉਹ ਬੇਕਾਰ ਹੋ ਗਈ ਹੈ, ਕਿਸੇ ਕੰਮ ਦੀ ਨਹੀਂ ਰਹੀ। ਤਾਂ ਅਸੀਂ ਤੇ ਸਰਕਾਰ ਅੱਗੇ ਇਹੀ ਬੇਨਤੀ ਕਰਨੇ ਹਾਂ ਕਿ ਜਿਹੜਾ ਗਰੀਬ ਭਰਾ ਹੈ ਉਹਦੀ ਮਦਦ ਕੀਤੀ ਜਾਏ। ਬਾਕੀ ਪਿੰਡ ਦੀ ਵੀ ਹੋਣੀ ਚਾਹੀਦੀ ਹੈ। ਰੋਟੀ ਬਣਾਉਣ ਦਾ ਕਿਸੇ ਕੋਲ ਟਾਈਮ ਨਹੀਂ ਹੈ, ਠੀਕ ਹੈ, ਰੋਟੀ ਨਹੀਂ ਕੋਈ ਬਣਾ ਸਕਦਾ, ਇੰਨੀ ਤੇ ਗਾਰ ਅੰਦਰੋਂ ਕੱਢੀ ਹੈ। ਤੇ ਬਾਕੀ ਸਰਕਾਰ ਦੇਖੇ ਕਿ ਗਰੀਬਾਂ ਦੀ ਮਦਦ ਕੀਤੀ ਜਾਏ ਔਰ ਗਰੀਬਾਂ ਨੂੰ ਥੋੜ੍ਹੀ ਬਹੁਤੀ, ਚਲੋ ਜਿੰਨਾ ਵੀ ਉਹਦਾ ਨੁਕਸਾਨ ਹੋਇਆ, ਬਹੁਤੀ ਭਰਪਾਈ ਨਹੀਂ ਕਰ ਸਕਦੇ ਤੇ ਥੋੜ੍ਹੀ ਬਹੁਤੀ ਹੋਣੀ ਚਾਹੀਦੀ ਹੈ। ਵਿੱਚ ਵਿੱਚ ਇਹੋ ਜਿਹੇ ਨੇ ਜਿਹੜੇ ਕਿ ਰੋਟੀ ਵੀ ਨਹੀਂ ਖਾ ਸਕਦੇ, ਜਿਨ੍ਹਾਂ ਨੇ ਉਹ ਦਿਹਾੜੀ ਲਾਣੀ ਹੈ ਉਹੀ ਖਾਣੀ ਹੈ। ਵਜਾਇਆ, ਜਦੋਂ ਹੂਟਰ ਵੱਜਿਆ ਤੇ ਅਸੀਂ ਬਾਹਰ ਨਿਕਲੇ, ਸਾਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਜਿੰਨੀ ਛੇਤੀ ਹੁੰਦਾ ਹੈ ਟਿਕਾਣੇ ਲੱਗੋ। ਅਸੀਂ ਸਮਾਨ ਕੋਈ ਨਹੀਂ ਚੁੱਕਿਆ, ਆਟੇ ਕੋਟੇ ਸਾਰੇ ਸਾਡੇ ਰੁੜ ਗਏ, ਰੇਹ ਤਾਂ ਅੰਦਰ ਹੀ ਹੈ ਲੇਕਿਨ ਉਹ ਸਾਰੇ ਬਰਬਾਦ ਹੋ ਗਏ। ਅਸੀਂ ਇਹ ਦੋ ਬੱਚੀਆਂ ਸੀ ਸਾਡੀਆਂ, ਅਸੀਂ ਇਹ ਲਈਆਂ ਤੇ ਕੋਠੇ ਤੇ ਗਿਆ। ਹਾਲੇ ਅਸੀਂ ਕੋਠੇ ਤੇ ਗਏ ਤੇ ਪਾਣੀ ਸਾਡੇ ਲੱਕ ਲੱਕ ਆ ਗਿਆ।
ਇੱਕ ਜੁੜੇ ਹੋਏ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ। ਸਰ, ਕੀ ਨਾਮ ਆ ਆਪਣਾ, ਕਿਹੜਾ ਪਿੰਡ ਹੈ?
ਮੈਂ ਪਿੰਡ ਭੂਰ ਚੱਕ ਤੋਂ, ਮੇਰਾ ਨਾਮ ਕੋਕੀ ਕੁਮਾਰ ਹੈ। ਤੇ ਮੰਗਲਵਾਰ ਦੀ ਗੱਲ ਹੈ ਜੀ, ਰਾਤ ਦੀ ਅੱਠ ਸਾਢੇ ਅੱਠ ਵਜੇ ਦੀ ਗੱਲ ਹੈ ਕਿ ਜਿਸ ਵੇਲੇ ਪਾਣੀ ਦਾ ਜਿਹੜਾ ਜ਼ੋਰ ਆਇਆ। ਹਾਲੇ ਤੇ ਬੜਾ ਚੰਗਾ ਕੀਤਾ ਜਿਹੜੇ ਸਾਡੇ ਪਿੰਡ ਦੇ ਮੁੰਡਿਆਂ ਨੇ ਜਿਹੜਾ ਹੈ ਮੰਦਰ ਦੇ ਥਰੂ ਜਿਹੜੇ ਸਾਰੇ ਪਿੰਡ ਨੂੰ ਇੱਕ ਜਾਗਰੂਕ ਕੀਤਾ ਕਿ ਭਈ ਅਲਰਟ ਹੋ ਜਾਓ, ਕੋਈ ਕਿਸ ਸਿਚੁਏਸ਼ਨ 'ਚ ਆਪਣੇ ਘਰ ਹੁੰਦਾ, ਕੋਈ ਸੁੱਤਿਆ ਹੈ ਜਾਂ ਛੋਟਾ ਬੱਚਾ ਹੈ, ਕਈ ਤਰ੍ਹਾਂ ਦੇ। ਚਲੋ ਅਸੀਂ ਜਿਹੜੀ ਪਿੰਡ ਦੇ ਜਿਹੜੇ ਸਾਡੇ ਮੈਂਬਰ ਹੈ, ਅਸੀਂ ਉਹਨਾਂ ਦਾ ਵੀ ਇੱਕ ਬੜਾ ਧੰਨਵਾਦ ਕਰਦੇ ਹਾਂ।
ਜੀ ਬਿਲਕੁਲ, ਜੋ ਦਰਦਨਾਕ ਜੋ ਤਸਵੀਰਾਂ ਨੇ ਉਹ ਬਿਲਕੁਲ ਸਾਹਮਣੇ ਆ ਰਹੀਆਂ ਹਨ ਕਿ ਅ, ਭੂਰ ਚੱਕ ਪਿੰਡ ਦੇ ਵਿੱਚ ਜਿਹੜਾ ਆ ਕਿ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਆ ਉਹ ਹੜ੍ਹ ਦੀ ਚਪੇਟ ਨਾਲ ਵੇਖਣ ਨੂੰ ਮਿਲ ਰਿਹਾ। ਸਾਡੇ ਨਾਲ ਬਜ਼ੁਰਗ ਅ, ਜਿਹੜੇ ਕਿ ਛਿਹੱਤਰ ਸਾਲ ਸਤੱਤਰ ਸਾਲ ਦੇ ਬਜ਼ੁਰਗ ਹਨ, ਸਾਡੇ ਨਾਲ ਜੁੜੇ ਹੋਏ ਨੇ। ਆਪਾਂ ਉਹਨਾਂ ਕੋਲੋਂ ਜਾਣਕਾਰੀ ਲੈਂਦੇ ਹਾਂ ਤੇ ਦਰਸ਼ਕਾਂ ਨੂੰ ਰੂਬਰੂ ਕਰਾਉਂਦੇ ਹਾਂ ਕਿ ਕਿੱਦਾਂ ਦੇ ਹਾਲਾਤ ਔਰ ਕਿੱਦਾਂ ਦਾ ਮੰਜ਼ਰ ਸੀਗਾ। ਬਜ਼ੁਰਗੋ, ਪਿੰਡ ਅਤੇਪੁਰ।
ਨਾਂ ਰਣਧੀਰ ਸਿੰਘ, ਅੱਤੇਪੁਰ।
ਇਹ ਕਿੱਦਾਂ ਦੇ ਹਾਲਾਤ ਜਿਹੜੇ ਤੁਹਾਨੂੰ ਦੇਖਣ ਨੂੰ ਮਿਲੇ?
ਹਾਲਾਤ ਹੋਏ ਨੇ ਵੀ ਦਾਣਾ ਫੱਕਾ ਰੁੜ ਗਿਆ, ਫਸਲ ਰੁੜ ਗਈ ਹੈ। ਮੌਕੇ ਤੇ ਆ ਕੇ ਐਮ ਐਲ ਏ ਸਾਹਿਬ ਦੇਖ ਗਏ ਨੇ ਕਿ ਇਸ ਤਰ੍ਹਾਂ ਇਸ ਤਰ੍ਹਾਂ ਦੀ ਕੰਡੀਸ਼ਨ ਹੋ ਰਹੀ ਹੈ, ਫਸਲ ਬਰਬਾਦ ਹੋ ਗਈ ਹੈ, ਤੂੜੀਆਂ ਡੰਗਰਾਂ ਜੋਗੀਆਂ ਨਹੀਂ ਰਹੀਆਂ, ਬੰਦਿਆਂ ਜੋਗੇ ਕਣਕ ਨਹੀਂ ਰਹੀ। ਤੇ ਅੱਗੇ ਤੁਸੀਂ ਮਹਾਰਾਜ ਦੇਖ ਸਕਦੇ ਹੋ।
ਕੈਮਰਾ ਮਾਰ ਕੇ ਮੰਟੂ ਵੀ ਆਇਆ ਜੀ, ਬੱਬੂ ਵੀ ਆਇਆ।
ਤੇ ਜਿਸ ਤਰ੍ਹਾਂ ਗੱਲ ਕਰੀਏ ਤਾਂ ਤੁਹਾਡੀ ਅ, ਬਜ਼ੁਰਗੋ ਜਿੰਨੀ ਇ- ਉਮਰ ਹੋ ਗਈ ਹੈ ਇੰਨੀ, ਅੱਜ ਤੋਂ ਪਹਿਲੇ ਕਦੀ ਅਜਿਹੇ ਹਾਲਾਤ ਤੁਸੀਂ ਦੇਖੇ ਆਪਣੇ ਪਿੰਡ ਦੇ ਵਿੱਚ?
ਇਹੋ ਜਿਹੇ ਹਾਲਾਤ ਜੀ ਬਾਰਿਸ਼ ਹੀ ਪਾਣੀ ਨਾਲ ਹੋਏ ਹੋਣਗੇ, ਲੇਕਿਨ ਜਿਹੜੇ ਨਹਿਰ ਦੇ ਮਾਮਲੇ 'ਚ ਹੋਏ ਨੇ, ਇਹ ਜ਼ਿੰਦਗੀ ਤੱਕ ਸਾਡੇ ਛਿਹੱਤਰ ਸਾਲ ਉਮਰ ਹੋ ਗਈ ਹੈ, ਇਸ ਤਰ੍ਹਾਂ ਦੇ ਨਹੀਂ ਹੋਏ। ਜੋ ਸਾਡਾ ਨੁਕਸਾਨ ਹੋਇਆ, ਸਾਨੂੰ ਥੋੜ੍ਹਾ ਬਹੁਤਾ ਮਿਲਣਾ ਚਾਹੀਦਾ।
ਮਿਲਣਾ ਚਾਹੀਦਾ।
ਟਾਈਮ ਜੀ ਅੱਠ ਵੱਜ ਕੇ ਕੋਈ ਦਸ ਮਿੰਟ ਦਾ ਟਾਈਮ ਹੈ ਜੀ। ਸਾਨੂੰ ਤੇ ਆਪਣਾ ਆਪ ਵੀ ਸੰਭਲਣ ਦਾ ਮੌਕਾ ਨਹੀਂ ਦਿੱਤਾ। ਅਸੀਂ ਤਾਂ ਆਪਣਾ ਦਾਣਾ ਫੱਕਾ ਕੁਛ ਵੀ ਨਹੀਂ ਸੰਭਾਲ ਸਕੇ, ਆਪਣੀ ਜਾਨ ਹੀ ਸੰਭਾਲੀ ਹੈ, ਹੋਰ ਅਸੀਂ ਕੁਛ ਨਹੀਂ ਸੰਭਾਲ ਸਕੇ ਜੀ। ਬਾਕੀ ਸਾਰਾ ਹੀ ਨਜਾਇਜ਼ ਹੀ ਸਾਡਾ ਕੰਮ ਖਰਾਬ ਹੋ ਗਿਆ ਜੀ।
ਤੇ ਜੇ ਨੁਕਸਾਨ ਦੀ ਗੱਲ ਕਰੀਏ ਤਾਂ ਕਿੰਨਾ ਕੁ ਨੁਕਸਾਨ ਜਿਹੜਾ ਤੁਹਾਡਾ?
ਜਿਹੜਾ ਸਾਡਾ ਨੁਕਸਾਨ ਆਇਆ ਜੀ, ਘੱਟੋ ਘੱਟ ਅੱਠ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਫਸਲਾਂ?
ਫਸਲਾਂ ਸਾਡੀਆਂ ਤਬਾਹ ਹੋ ਗਈਆਂ ਜੀ। ਜੋ ਅਸੀਂ ਘਰ ਦੇ ਵਿੱਚ ਆਪਣੇ ਪੁੱਟ ਦਰੋਟਾ ਜੋ ਖੱਡ ਸਾਡੀਆਂ ਜਿਹੜੀਆਂ ਕਮਰੇ ਪਏ ਦੇ ਸੀ, ਜਿਹੜੀਆਂ ਸਾਡੀਆਂ ਸ਼ੈੱਡਾਂ ਪਈ ਦੀਆਂ, ਜਿੱਥੇ ਅਸੀਂ ਰਹਿ ਰਹੇ ਸੀ, ਉੱਥੇ ਖੱਡ ਖਡੋਲੀਆਂ ਬਣ ਗਈਆਂ ਜੀ। ਜੀ ਅਸੀਂ ਤੇ ਸੋਚਦੇ ਹਾਂ ਸ਼੍ਰੀਮਾਨ ਭਗਵੰਤ ਮਾਨ ਜੀ, ਅਸੀਂ ਤੇ ਕਹਿੰਦੇ ਹਾਂ ਵੀ ਉਹ ਉਸ ਨੂੰ ਸਾਰੀਆਂ ਗੱਲਾਂ ਦਾ ਪਤਾ, ਉਸ ਨੂੰ ਪਤਾ, ਉਹ ਖੁਦ ਜ਼ਿਮੀਂਦਾਰ ਹੈ, ਉਹਨੂੰ ਸਾਰੀਆਂ ਗੱਲਾਂ ਦਾ ਪਤਾ। ਅਸੀਂ ਤੇ ਕਹਿਣ ਜੋਗੇ ਵੀ ਨਹੀਂ ਆ, ਉਹ ਖੁਦ ਹੀ ਕਰੇਗਾ ਇਹ ਕਿਹੜੀਆਂ ਗੱਲਾਂ ਦੇਖ ਸੁਣ ਕੇ ਵੀ ਇਹਨਾਂ ਨਾਲ ਕੀ ਨੁਕਸਾਨ ਹੋਇਆ।
ਔਰ ਸੋ ਬਾਕੀ ਦੇ ਜਿਹੜੇ ਪਿੰਡ ਦੇ ਲੋਕ ਨੇ, ਉਹ ਉਹ ਵੀ ਇਸ ਵੇਲੇ ਮੌਜੂਦ ਨੇ ਔਰ ਕਾਫੀ ਜਿਹੜਾ ਭਿਆਨਕ ਮੰਜ਼ਰ ਜਿਹੜਾ ਆ ਉਹ ਵੇਖਣ ਨੂੰ ਮਿਲ ਰਿਹਾ ਹੈ। ਲੋਕਾਂ ਦੇ ਘਰਾਂ ਦੇ ਵਿੱਚ ਪਿਆ ਰਾਸ਼ਨ, ਅ, ਪਾਣੀ, ਖਾਣ ਪੀਣ ਦਾ ਸਮਾਨ ਔਰ ਸਾਰੇ ਦਾ ਸਾਰਾ ਜਿਹੜਾ ਆ ਪਾਣੀ ਦੀ ਭੇਟ ਚੜ ਗਿਆ। ਸਾਡੇ ਨਾਲ ਇਸ ਵੇਲੇ ਬਜ਼ੁਰਗ ਜੁੜੇ ਹੋਏ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿੰਨਾ ਕੁ ਨੁਕਸਾਨ ਜਿਹੜਾ ਉਹਨਾਂ ਦਾ ਹੋਇਆ ਹੈਗਾ। ਮਾਤਾ ਜੀ, ਕੀ ਨਾਮ ਆ ਆਪਣਾ?
ਹਾਂਜੀ, ਕਸ਼ਮੀਰ ਕੌਰ।
ਇਹ ਕਿਹੜਾ ਪਿੰਡ ਹੈ ਇਹ?
ਭੂਰਚੱਕ।
ਇਹ ਭੂਰਚੱਕ। ਮਾਤਾ ਜੀ, ਕਿਸ ਲਈ ਤੁਹਾਨੂੰ ਪਤਾ ਲੱਗਿਆ ਕਿ ਤੁਹਾਡੇ ਪਿੰਡ ਦੇ ਵਿੱਚ ਪਾਣੀ ਆ ਗਿਆ?
ਸਾਨੂੰ ਸਾਢੇ ਅੱਠ ਵਜੇ ਨਾਲ।
ਔਰ ਇਹ, ਇਹ ਕਿੱਦਾਂ ਦਾ ਮਾਹੌਲ ਜਿਹੜਾ ਸੀਗਾ ਦੇਖਣ ਨੂੰ?
ਮਾਹੌਲ ਬਹੁਤਾ ਮਾੜਾ ਸੀ। ਸਾਡੇ ਪਿੰਡ ਦਾ ਮਾਹੌਲ ਤਾਂ ਬਹੁਤਾ ਮਾੜਾ ਸੀ। ਜੇ ਸਾਡੇ ਪਿੰਡ ਦੇ ਨੌਜਵਾਨ ਬੱਚੇ ਸਾਨੂੰ ਨਾ ਦੱਸਣ, ਆਹ ਸਾਡਾ ਬੇੜਾ ਗਰਕ ਹੈ। ਅਸੀਂ ਦੌੜ ਭੱਜ ਕੇ ਉਧਰ ਉਧਰ ਕਰਕੇ ਕਰਕੇ ਬੱਚਿਆਂ ਕੋਲੋਂ ਜਾ ਕੇ ਬੜੀ ਮੁਸ਼ਕਲ ਨਾਲ ਅਸੀਂ ਜਾਨ ਆਪਣੀ ਬਚਾਈ ਕੋਠੇ ਤੇ ਚੜ੍ਹ ਚੜ੍ਹ ਕੇ। ਉੱਪਰੋਂ ਬਾਰਿਸ਼ ਪੈ ਰਹੀ ਹੈ। ਸਾਡਾ ਕਿਸੇ ਨੇ ਸਹਾਇਤਾ ਨਹੀਂ ਕੀਤਾ। ਅਸੀਂ ਚੰਡੀਗੜ੍ਹ ਫੋਨ ਕੀਤਾ, ਸਾਡੀ ਕਿਸੇ ਨੇ ਨਹੀਂ ਸੁਣੀ। ਪਰ ਸਾਡੀ ਸੁਣਦਾ ਤਾਂ ਸਹੀ ਆਣ ਕੇ। ਕੀ ਫਾਇਦਾ ਸਾਨੂੰ ਵੋਟਾਂ ਪਾਉਣ ਦਾ ਤੇ ਕੀ ਫਾਇਦਾ ਸਾਨੂੰ ਲੀਡਰ ਬਣਾਉਣ ਦੇ, ਜੇ ਸਾਡੀ ਕਿਸੇ ਨੇ ਸੁਣੀ ਨਾ ਆਣ ਕੇ। ਕੁਛ ਨਹੀਂ ਮਿਲ ਰਿਹਾ। ਟਾਈਮ ਦੀ ਰੋਟੀ ਬੱਚੇ ਜੇ ਨਾ ਸਾਡੇ ਪਿੰਡ ਦੇ ਨੌਜਵਾਨ ਬੱਚੇ ਦੌੜ ਭੱਜ ਕਰਨ ਤਾਂ ਅਸੀਂ ਭੁੱਖੇ ਮਰ ਗਏ। ਸਾਡਾ ਬੇੜਾ ਗਰਕ ਹੈ, ਬਿਲਕੁਲ ਮਾੜਾ ਹੈ ਸਾਡਾ। ਇਸ ਵੇਲੇ ਸਾਡੇ ਕੋਠਿਆਂ ਦੇ ਛੱਤਾਂ ਵੀ ਬਹਿ ਗਈਆਂ ਨੇ। ਅਸੀਂ ਘਰ ਤੋਂ ਬੇਘਰ ਹੋ ਗਏ ਆ। ਸਾਡੀ ਕੋਈ ਸਹਾਇਤਾ ਨਹੀਂ ਕਰ ਰਿਹਾ। ਨੌਜਵਾਨ ਸਾਡੇ ਬੱਚੇ ਨੇ ਜਿਹੜੇ ਪਿੰਡ ਦੇ, ਦੌੜ ਭੱਜ ਕਰਕੇ ਸਾਨੂੰ ਬਚਾ ਰਹੇ ਨੇ। ਅਸੀਂ ਪਤਾ ਨਹੀਂ ਵੀ ਕਿਸ ਤਰ੍ਹਾਂ ਬੱਚੇ ਆਪਣੇ ਬਚਾਏ ਆ ਕੋਠੇ ਚੜ੍ਹ ਕੇ। ਉੱਪਰੋਂ ਬਰਸਾਤ ਪੈ ਰਹੀ ਹੈ, ਬਹੁਤ ਜ਼ਿਆਦਾ ਹਾਲਾਤ ਸਾਡੀ ਮਾੜੀ ਹੈ। ਇਹ ਸਾਡਾ ਬੱਬੂ ਬੱਚਾ ਇੱਕ ਨਾ ਹੋਵੇ ਪਿੰਡ ਦੇ ਵਿੱਚ ਨੌਜਵਾਨ, ਤੇ ਉਹਦੇ ਤੋਂ ਬਗੈਰ ਸਾਡਾ ਬੇੜਾ ਗਰਕ।
ਕਰਦੇ ਹੋ?
ਜਾਂ ਉਹ ਦੌੜ ਭੱਜ ਕਰਕੇ ਉਹਨੂੰ ਸਾਰੀ ਦੁਨੀਆ ਬੁਲਾ ਕੇ ਸਾਨੂੰ ਖਾਣਾ ਮਾਸਾ ਭੋਰਾ ਖਿਲਾ ਰਹੇ ਨੇ ਉਹ।
ਔਰ
ਸਾਡਾ ਪਿੰਡ ਹੈ ਭੂਰ ਚੱਕ, ਮੇਰਾ ਨਾਮ ਬੱਬੂ ਹੈ ਜੀ। ਤੇ ਤੁਹਾਡਾ ਬਹੁਤ ਬਹੁਤ ਸਾਡਾ ਜੋ ਤੁਹਾਡਾ ਚੈਨਲ ਰਾਹੀਂ ਜੋ ਤੁਸੀਂ ਸਾਡੇ ਕੋਲ ਆਏ ਹੋ, ਤੁਹਾਡਾ ਬਹੁਤ ਧੰਨਵਾਦ।
ਬੱਬੂ ਜੀ, ਕਿੱਦਾਂ ਦੇਖਦੇ ਹੋ ਕਿ ਜਿਹੜਾ ਉਸ ਦਿਨ ਦਾ, ਉਸ ਰਾਤ ਦਾ ਮੰਜ਼ਰ ਜਿਹੜਾ ਆ ਉਹ ਕੀ ਦੇਖਣ ਵਾਲਾ ਸੀ ਔਰ ਤੁਹਾਡੇ ਪਿੰਡ ਦੇ ਹਾਲਾਤ ਕਿੱਦਾਂ ਦੇ ਸੀਗੇ?
ਸਰ, ਅਸੀਂ ਤੇ ਮੂੰਹ ਤੋਂ ਕੋਈ ਬਿਆਨ ਕਰਨਾ ਬਹੁਤ ਹੀ ਖਤਰਨਾਕ ਹੈ। ਜਿੰਨੀ ਸਾਡੀ ਉਮਰ ਹੋ ਗਈ ਬੱਤੀ ਤੇਤੀ ਸਾਲ, ਕਦੀ ਜ਼ਿੰਦਗੀ ਦਾ ਇੱਦਾਂ ਦਾ ਮੰਜ਼ਰ ਕਦੀ ਹੋਇਆ ਨਹੀਂ ਹੈਗਾ।
ਤੇ ਸਾਨੂੰ ਅਸੀਂ ਤਾਂ ਇਹੀ ਕਹਿੰਦੇ ਹਾਂ ਸਰਕਾਰ ਨੂੰ ਕਿ ਸਾਡੀ ਜਿਹੜੀ ਆ ਲੋਕਾਂ ਦੀ ਜਿਹੜਾ ਬੁਰਾ ਹਾਲ ਆ ਜੀ, ਅਸੀਂ ਬਾਕੀ ਬਾਹਰ ਦੀਆਂ ਸੰਸਥਾ, ਲੋਕੀ ਸੱਜਣ ਮਿੱਤਰ ਜੋ ਵੀ ਆ ਮਦਦ ਸਾਰੇ ਕਰਾ ਰਹੇ ਆ, ਜੋ ਮਾੜਾ ਮੋਟਾ ਜੋ ਕੋਈ ਦਾਲ ਫੁਲਕਾ, ਕੋਈ ਜੋ ਪੈਸਾ ਧੇਲਾ ਹਰ ਬੰਦੇ ਨੂੰ ਪ੍ਰੋਵਾਈਡ ਕਰਾ ਰਹੇ ਆ। ਤੇ ਬਾਕੀ ਲੋਕਾਂ ਦੀਆਂ ਫਸਲਾਂ ਕਾਫੀ ਨੁਕਸਾਨ ਹੋ ਗਿਆ ਜੀ, ਪਰ ਇੱਕ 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 ਦਾਣੇ ਤੋਂ ਬੰਦਾ ਤੜਫ ਰਿਹਾ ਜੀ। ਕੋਈ ਬੰਦਾ ਕਿਸੇ ਨੂੰ ਕੋਈ ਬਾਹਰੋਂ ਆ ਕੇ ਹੈਲਪ ਕਰ ਰਿਹਾ। ਸਾਡੇ ਜਿੰਨੇ ਵੀ ਨੌਜਵਾਨ ਆ, ਮੇਰੇ ਜਿੰਨੇ ਕਾਫੀ ਮੁੰਡੇ ਮੇਰੇ ਸੱਜਣ ਮਿੱਤਰ ਜੋ ਸਾਡੇ ਪਿੰਡ ਦੇ ਸਾਰੇ ਮੁੰਡਿਆਂ ਨੇ ਜੀ, ਇਹ ਸਾਡੇ ਇਹ ਕਾਫੀ ਮੁੰਡਿਆਂ ਦਾ ਨਾਂ ਨਹੀਂ ਮੈਂ ਲੈ ਸਕਦਾ, ਕਾਫੀ ਮੁੰਡੇ, ਮੈਨੂੰ ਥੋੜ੍ਹਾ ਟਾਈਮ ਲੱਗ ਜੂਗਾ। ਤੇ ਇਹਨਾਂ ਨੇ ਕਾਫੀ ਰਾਤ ਸਾਰਿਆਂ ਨੇ ਸਾਡੇ ਨਾਲ ਸਾਥ ਦਿੱਤਾ। ਰਾਤ ਸਾਢੇ ਕੁ ਅੱਠ ਕੁ ਵਜੇ ਮੇਰਾ ਵੀਰ ਪਾਣੀ ਆਇਆ ਤੇ ਮੁੰਡਾ ਹੂਟਰ ਆ ਇੱਥੇ, ਮੁੰਡਾ ਆਪਣਾ ਹੀ ਰਿਹਾ, ਉਸ ਬੰਦੇ ਨੇ ਹੂਟਰ ਮਾਰਿਆ, ਬੰਦੇ ਨੂੰ ਅੱਧਾ ਘੰਟਾ ਸਾਨੂੰ ਪੂਰਾ ਪ੍ਰੋਵਾਈਡ ਕੀਤਾ, ਉਸ ਬੰਦੇ ਨੇ ਅਲਰਟ ਕੀਤਾ। ਫਿਰ ਵੀ ਥੋੜ੍ਹਾ ਪਿੰਡ 'ਚ ਨਹੀਂ ਮਤਲਬ ਕੋਈ ਇੱਦਾਂ ਦਾ ਸਿਸਟਮ ਹੋਇਆ ਕਿ ਨਹੀਂ ਲੋਕਾਂ ਕੋਲ ਟਾਈਮ ਨਹੀਂ ਮਿਲਿਆ ਮੌਕੇ ਦਾ, ਯਕਦਮ ਇੱਦਾਂ ਦਾ ਪਾਣੀ ਆ ਗਿਆ ਕਿ ਲੋਕਾਂ ਨੂੰ ਆਪਣਾ ਮਤਲਬ ਸਮਾਨ, ਰੋਟੀ ਦਾ ਸਮਾਨ ਵੀ ਨਹੀਂ ਚੱਕਣ ਦਾ ਟਾਈਮ ਮਿਲਿਆ ਕਿ ਜਿਹੜਾ ਬੰਦਾ ਰੋਟੀ ਖਾ ਸਕੇ। ਇੱਦਾਂ ਹਾਲਾਤ ਹੀ, ਅੱਠ ਅੱਠ ਫੁੱਟ ਪਾਣੀ ਸੀ, ਲੋਕਾਂ ਨੂੰ ਇੱਦਾਂ ਹੋ ਗਈ ਬੰਦਾ ਮਤਲਬ ਜਿੱਦਾਂ ਯਕਦਮ ਹੀ ਆਪਣਾ ਜੀ ਦਿਲ ਛੱਡ ਜਾਂਦਾ ਜੀ। ਬਾਕੀ ਮੁੰਡੇ ਆ ਸਾਰਿਆਂ ਨੂੰ ਪਤਾ ਲੱਗੇ, ਇਕੱਠੇ ਹੋ ਕੇ ਸਾਰੇ ਮੁੰਡਿਆਂ ਨੇ ਘਰੋਂ ਘਰੀ ਹਰ ਬੰਦੇ ਨੂੰ, ਔਰਤ ਨੂੰ, ਬੱਚੇ ਨੂੰ, ਬਜ਼ੁਰਗ ਨੂੰ ਜਿਹੜੀ ਸੇਫ ਜਗ੍ਹਾ ਪਹੁੰਚਵਾਇਆ। ਹਰ ਕਿਸੇ ਦੇ ਕੋਠੇ 'ਤੇ ਜਿਹਨੂੰ ਬੰਦਾ ਮਾੜਾ ਸੀ ਉੱਥੇ ਉਸ ਸੇਫ ਜਗ੍ਹਾ ਪਹੁੰਚਵਾਇਆ ਉਹਨਾਂ ਨੂੰ। ਬਾਕੀ ਸਭ ਤੋਂ ਵੱਡਾ ਇਹ ਯੋਗਦਾਨ ਆ ਸਾਡੇ ਜਿੰਨੇ ਵੀ ਇਲਾਕੇ ਦੇ ਮੁੰਡੇ ਆ, ਸਹਿਯੋਗ ਸਾਡੀ ਮਾਵਾਂ ਚਾਹੇ ਬਜ਼ੁਰਗ, ਸਭ ਤੋਂ ਪਿੰਡ ਦੇ ਜਿੰਨੇ ਵੀ ਸਾਡੇ ਇਲਾਕੇ ਆ, ਸਭ ਤੋਂ ਜ਼ਿਆਦਾ ਸਹਿਯੋਗ ਇਹਨਾਂ ਨੇ ਦਿੱਤਾ, ਜੋ ਕਿ ਹਰ ਬੰਦੇ ਦੀ ਮਦਦ ਕੀਤੀ ਇਸ ਬੰਦੇ ਨੇ, ਜਦੋਂ ਵੀ ਜਿੰਨੇ ਵੀ ਸੱਜਣ ਮਿੱਤਰ ਹੈ ਚਾਹੇ ਜੋ ਵੀ ਸਾਡੇ ਆ। ਬਾਕੀ ਜੋ ਅਸੀਂ ਇਹੀ ਕਹਿੰਦੇ ਹਾਂ ਸਰਕਾਰ ਨੂੰ, ਜਿੰਨਾ ਵੀ ਇਹਦਾ ਇੱਕ ਇੱਕ ਰੁਪਏ ਦਾ ਨੁਕਸਾਨ ਹੋਇਆ, ਜੋ ਵੀ ਇੱਕ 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 ਰੁਪਏ ਦਾ ਜੋ ਇਹਦਾ ਨੁਕਸਾਨ ਹੋਇਆ ਜਾਂ ਫਸਲਾਂ ਦਾ ਨੁਕਸਾਨ ਹੋਇਆ, ਜੋ ਕਿ ਭਗਵੰਤ ਮਾਨ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਜੋ ਵੀ ਇੱਕ ਇੱਕ ਰੁਪਏ ਦਾ ਜੋ ਵੀ ਇਹਦਾ ਨੁਕਸਾਨ ਹੋਗਾ, ਅਸੀਂ ਭਰਪਾਈ ਇਹਦੀ ਪੂਰੀ ਕਰਾਂਗੇ। ਪਤਾ ਨਹੀਂ ਲੱਗੇ ਕੀ ਕਰਨ। ਫਿਰ ਲੋਕੀ ਸਾਡੇ ਆਪਣੇ ਪਿੰਡ ਦੇ ਇਲਾਕੇ ਜਿੰਨੇ ਸਰਪੰਚ ਮੈਂਬਰ ਗਏ, ਉੱਥੇ ਜਾ ਕੇ ਆਪਣੀ ਜੇਸੀਬੀ ਲੈ ਕੇ ਉੱਧਰ ਟੋਆ ਨਾ ਮਾਰਦੇ। ਅੱਜ ਜੇ ਟੋਆ ਨਹੀਂ ਵੱਧਦਾ ਕੁਝ ਅਸੀਂ ਕੀ ਪਤਾ ਅਸੀਂ ਵੀ ਨਹੀਂ ਇੱਥੇ ਹੋਣਾ, ਸ਼ਾਇਦ ਅਸੀਂ ਵੀ ਖਤਮ ਹੋ ਜਾਣਾ ਇੱਥੇ ਜੀ। ਕੋਈ ਵੀ ਬੰਦਾ ਲੱਭਣਾ ਨਹੀਂ ਸੀ ਪਿੰਡ 'ਚ, ਕੋਈ ਬੱਚਾ ਜਾਂ ਇਨਸਾਨ ਕੋਈ ਨਹੀਂ ਲੱਭਣਾ ਇੱਥੇ। ਕਿ ਉਹ ਬੰਦਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਵੱਡਾ ਟੋਆ ਮਾਰਿਆ, ਜਿਹੜਾ ਪਾਣੀ ਜਿਹੜਾ ਡਿਵਰਟ ਦੂਜੀ ਪਾਸੇ ਕੀਤਾ, ਉਹਦੇ ਉਹਦੇ ਕਾਰਨ ਜਿਹੜਾ ਉਹਦਾ ਮਤਲਬ ਸਾਡਾ ਬਚਾਅ ਆ। ਉਹਨਾਂ ਨੇ ਸਾਡਾ ਇੰਨਾ ਸਹਿਯੋਗ ਕੀਤਾ, ਮੈਂ ਤਾਂ ਕਹਿੰਦਾ ਸਾਡੇ ਮੈਂ ਅਸੀਂ ਆਪਣੇ ਮਾਂ ਪਿਓ ਤੋਂ ਵੱਧ ਨੌਜਵਾਨਾਂ ਨੂੰ ਸਹਿਯੋਗ ਦੇਵਾਂਗੇ ਕਿ ਜਿਨ੍ਹਾਂ ਨੇ ਇਹਨਾਂ ਮੁੰਡਿਆਂ ਨੇ ਇੰਨੀ ਮਦਦ ਕੀਤੀ ਹੈ ਨਾ, ਮੈਂ ਆਪਣੇ ਮੂੰਹ ਲਫ਼ਜ਼ ਇਹਦੇ ਵਾਸਤੇ ਲਫ਼ਜ਼ ਹੀ ਨਹੀਂ ਜਿੰਨੇ ਕਿ ਸਾਡੇ ਲੋਕਾਂ ਦੇ ਪਿੰਡ ਦੇ ਮੁੰਡਿਆਂ ਨੇ, ਬਜ਼ੁਰਗਾਂ ਨੇ ਇੰਨੀ ਮਦਦ ਕੀਤੀ ਨਾ ਲੋਕਾਂ ਦੀ, ਕੋਈ ਲਫ਼ਜ਼ ਹੀ ਨਹੀਂ ਹੈ ਕਿ ਇਹਨਾਂ ਦੇ ਅਸੀਂ ਕੋਈ ਧੰਨਵਾਦ ਕਰ ਸਕੀਏ। ਇੰਨਾ ਤਗੜਾ ਇਹਨਾਂ ਨੇ ਸਾਡਾ ਸਾਥ ਦਿੱਤਾ ਜੀ। ਸਾਰੇ ਲੋਕਾਂ ਨੂੰ ਪਤਾ ਕਿਤੋਂ ਤੇ ਕਿਤੋਂ ਇਹਨਾਂ ਚੀਜ਼ਾਂ ਪ੍ਰੋਵਾਈਡ ਕਰਵਾ ਰਿਹਾ, ਹਰ ਬੰਦਾ ਮਦਦ ਕਰਵਾ ਰਿਹਾ ਕੋਈ।
ਔਰ ਦੇ ਜਿਹੜੇ ਲੋਕ ਨੇ ਉਹ ਕਿਤੇ ਨਾ ਕਿਤੇ ਘਰੋਂ ਬੇਘਰ ਹੁੰਦੇ ਹੋਏ ਦਿਸ ਰਹੇ ਹਨ। ਔਰ ਜਿਸ ਤਰ੍ਹਾਂ ਤੁਹਾਨੂੰ ਤਸਵੀਰਾਂ ਰਾਹੀਂ ਦਿਖਾ ਦਿੱਤਾ ਕਿ ਲੋਕ ਜਿਹੜੇ ਨੇ ਆਪਣੇ ਘਰਾਂ ਤੋਂ ਬਾਹਰ ਸੜਕਾਂ ਦੇ ਉੱਤੇ ਬੈਠੇ ਹੋਏ ਨੇ। ਕਿਉਂ? ਕਿਉਂਕਿ ਉਹਨਾਂ ਦੀਆਂ ਛੱਤਾਂ ਜਿਹੜੀਆਂ ਉਹ ਵੀ ਟੁੱਟ ਚੁੱਕੀਆਂ ਹਨ ਔਰ ਉਸਦੇ ਨਾਲ ਨਾਲ ਹੀ ਚਾਰ ਚਾਰ ਫੁੱਟ ਗਾਰ ਜਿਹੜੀ ਹੈ ਉਹ ਉਹਨਾਂ ਦੇ ਘਰਾਂ ਦੇ ਵਿੱਚ ਚੱਲ ਗਈ। ਔਰ ਉਹਨਾਂ ਦੇ ਨਾਲ ਨਾਲ ਹੀ ਕਈ ਲੋਕਾਂ ਦਾ ਇੱਥੇ ਜੀਵਨ ਜਿਹੜਾ ਆ ਉਹ ਜਾਨਵਰਾਂ ਦੇ ਸਿਰ ਦੇ ਉੱਤੇ ਸੀਗਾ, ਚਾਹੇ ਉਹ ਬੱਕਰੀਆਂ ਹੋਣ, ਚਾਹੇ ਉਹ ਮੱਝਾਂ ਹੋਣ, ਚਾਹੇ ਉਹ ਗਾਈਆਂ ਹੋਣ। ਅਤੇ ਕਈਆਂ ਦਾ ਜਿਹੜੀ ਰੋਜੀ ਰੋਟੀ ਉਹ ਕਿਸਾਨੀ ਜੋ ਕਿ ਆਪਣਾ ਪੁੱਤਾਂ ਵਾਂਗੂ ਪਾਲੀ ਹੋਈ ਜਿਹੜੀ ਫਸਲ ਹੈ ਉਹ ਵੀ ਆਪਣੀ ਅੱਖਾਂ ਦੇ ਸਾਹਮਣੇ ਤਬਾਹ ਹੁੰਦੇ ਜਿਹੜਾ ਉਹ ਕਿੰਨਾ ਭਿਆਨਕ ਮੰਜ਼ਰ ਜਿਹੜਾ ਆ ਉਹ ਦੇਖਣ ਨੂੰ ਮਿਲਦਾ ਹੋਵੇਗਾ। ਔਰ ਅਪਡੇਟ ਲਈ ਸਾਡੇ ਨਾਲ ਜੁੜੇ ਰਹੋ। ਆਪਾਂ ਸਾਡੀ ਟੀਮ ਜਿਹੜੀ ਆ ਉਹ ਹਰ ਪਿੰਡਾਂ ਦੇ ਵਿੱਚ ਜਾ ਕੇ ਅ, ਆਪਣੇ ਵੱਲੋਂ ਜਿਹੜੀ ਹੈ ਉਹ ਗਰਾਊਂਡ ਰਿਪੋਰਟ ਜਿਹੜੀ ਆ ਉਹ ਸਾਰੇ ਦਰਸ਼ਕਾਂ ਨੂੰ ਦਿਖਾ ਰਹੀ ਹੈ ਕਿ ਦੇਖੋ ਹਾਲਾਤ, ਹੜ੍ਹ ਤੋਂ ਬਾਅਦ ਜਿਹੜੇ ਹਾਲਾਤ ਨੇ ਉਹ ਕਿੱਦਾਂ ਦੇ ਨੇ, ਕਿੱਦਾਂ ਦੇ ਲੋਕ ਜਿਹੜਾ ਜੀਵਨ ਜੀਣ ਨੂੰ ਜਿਹੜਾ ਮਜਬੂਰ ਹੋ ਰਹੇ ਨੇ ਕਿ ਅ, ਰੋਟੀ ਖਾਣ ਦੇ ਜਿਹੜੇ ਆ ਉਹਨਾਂ ਨੂੰ ਲਾਲੇ ਪਏ ਹੋਏ ਹਨ। ਤਦ ਤੱਕ ਦੇਖਦੇ ਰਹੋ Dainik Savera ਟੀਵੀ। ਮੈਨੂੰ ਦਿਓ ਇਜਾਜ਼ਤ। ਮੈਂ ਰਜੇਸ਼ ਕੁਮਾਰ, ਅ, ਪਿੰਡ ਪੂਰਚੱਕ ਅਤੇਪੁਰ ਤੋਂ ਖਾਸ ਰਿਪੋਰਟ।